ਹੋ ਬਾਬਾ ਜੀ ਨੰਦ ਸਿੰਘ ਪਿਆਰੇ, ਜਿਸ ਦਿਨ ਸੱਚਖੰਡ ਪਧਾਰੇ, ਸੂਰਜ ਸੀ ਬ੍ਰਹਮ ਗਿਆਨ ਦੇ, ਥੰਮ ਸੀ ਜਿਮੀਂ ਅਸਮਾਨ ਦੇ, ਮੇਦਨੀ ਵੀ ਡੱਕਾ ਡੋਲੇ ਖਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ, ਸਾਥੋਂ ਝੱਲਿਆ ਨਾ ਵਿਛੋੜਾ ਜਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ।
ਬਾਬਾ ਜੀ ਨੰਦ ਸਿੰਘ ਪਿਆਰੇ, ਜਿਸ ਦਿਨ ਸੱਚਖੰਡ ਪਧਾਰੇ। ਬਾਬਾ ਜੀ ਨੰਦ ਸਿੰਘ ਪਿਆਰੇ, ਜਿਸ ਦਿਨ ਸੱਚਖੰਡ ਪਿਆ ਪਧਾਰੇ। ਸੂਰਜ ਸੀ ਬ੍ਰਹਮ ਗਿਆਨ ਦੇ, ਥੰਮ ਜਿਮੀਂ ਅਸਮਾਨ ਦੇ, ਮੇਦਨੀ ਵੀ ਡਿੱਕ ਡੋਲੇ ਖਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ, ਸਾਥੋਂ ਝੱਲਿਆ ਨਾ ਵਿਛੋੜਾ ਜਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ।
ਹੋ ਲੱਖਾਂ ਗੁਰਸਿੱਖ ਦੀਵਾਨੇ, ਬੈਠੇ ਸੀ ਰੱਖ ਨਿਸ਼ਾਨੇ, ਚਰਨਾਂ ਦਾ ਧਿਆਨ ਧਰਿਆ ਸੀ, ਬ੍ਰਹਮ ਗਿਆਨ ਕਰਿਆ ਸੀ, ਕਿਹੜਾ ਮੁੜ ਉਪਦੇਸ਼ ਸੁਣਾਵੇ, ਬ੍ਰਹਮ ਗਿਆਨੀ ਜੋਗੀ ਰਾਜ ਦਾ, ਸਾਥੋਂ ਝੱਲਿਆ ਨਾ ਵਿਛੋੜਾ ਜਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ।
ਜਿਨ੍ਹਾਂ ਨੇ ਦਰਸ਼ਨ ਕੀਤੇ, ਪ੍ਰੇਮ ਦੇ ਪਿਆਲੇ ਪੀਤੇ, ਬਾਬਾ ਜੀ ਛਿਆਹਠ ਵਾਲੇ, ਪ੍ਰੇਮ ਦੇ ਵਿੱਚ ਮਤਵਾਲੇ, ਹੁਣ ਗਮਾਂ ਵਾਲੀ ਦਾਰੂ ਨਾ ਧਿਆਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ, ਸਾਥੋਂ ਝੱਲਿਆ ਨਾ ਵਿਛੋੜਾ ਜਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ।
ਓ ਟੈਪੀ ਪਿੰਡ ਦੇ ਵਿੱਚ ਸੀ ਆਏ, ਸਤਿਗੁਰ ਦੀ ਯਾਦ ਸਤਾਏ, ਸਾਈਕਲ ਸਵਾਰ ਹੋ ਗਏ, ਕੰਨੀਆਂ ਤੋਂ ਤਿਆਰ ਹੋ ਗਏ, ਜੱਥਾ ਸੇਵਕਾਂ ਦਾ ਪਿੱਛੇ ਉੱਠ ਧਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ, ਸਾਥੋਂ ਝੱਲਿਆ ਨਾ ਵਿਛੋੜਾ ਜਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ।
ਧੰਨ ਧੰਨ ਗੁਰੂ ਨਾਨਕ ਪਿਆਰੇ, ਮੁਖ ਚੋਂ ਬਚਨ ਉਚਾਰੇ। ਧੰਨ ਧੰਨ ਗੁਰੂ ਨਾਨਕ ਪਿਆਰੇ, ਮੁਖ ਚੋਂ ਬਚਨ ਉਚਾਰੇ। ਸ਼ਬਦ ਨਾਲ ਸੁਰਤ ਜੋੜ ਲਈ, ਜੱਗ ਤੋਂ ਪ੍ਰੀਤ ਤੋੜ ਲਈ, ਫਾਨੀ ਦੁਨੀਆ ਨੂੰ ਛੱਡਣਾ ਚਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ, ਸਾਥੋਂ ਝੱਲਿਆ ਨਾ ਵਿਛੋੜਾ ਜਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ।
ਓ ਛੱਡ ਗਿਆ ਸਤਿਗੁਰ ਸੋਹਣਾ, ਛੱਡ ਗਿਆ ਜਦ ਸਤਿਗੁਰ ਸੋਹਣਾ, ਦੁਨੀਆ ਤੋਂ ਨਿਆਰਾ ਹੋਣਾ। ਅਨ ਜਨਮੀ ਪੀਰਾਂ ਖਾਣਾ, ਯਾਦਾਂ ਵਿੱਚ ਵਕਤ ਲੰਘਾਣਾ। ਪੱਲੇ ਪਿਆਰਿਆਂ ਦੇ ਪੈਂਦੇ ਹੌਕੇ ਹਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ, ਸਾਥੋਂ ਝੱਲਿਆ ਨਾ ਵਿਛੋੜਾ ਜਾਵੇ, ਬ੍ਰਹਮ ਗਿਆਨੀ ਜੋਗੀ ਰਾਜ ਦਾ।
ਅੰਦਰੋਂ ਨਿਸ਼ਾਨਾ ਹੋਰ ਸੀ, ਵਧ ਗਈ ਪ੍ਰੀਤ ਡੋਰ ਸੀ। ਅੰਦਰੋਂ ਨਿਸ਼ਾਨਾ ਹੋਰ ਸੀ, ਵਧ ਗਈ ਪ੍ਰੀਤ ਡੋਰ ਸੀ। ਲੈਣਾ ਕੀ ਜੱਗ ਤੇ ਰਹਿ ਕੇ, ਜਾਗਰ ਸਿੰਘ ਇੰਨਾ ਕਹਿ ਕੇ। ਲੈਣਾ ਕੀ ਜੱਗ ਤੇ ਰਹਿ ਕੇ, ਜਾਗਰ ਸਿੰਘ ਇੰਨਾ ਕਹਿ ਕੇ, ਤਿੰਨਾਂ ਸੇਵਕਾਂ ਨੂੰ ਇੰਨਾ ਸਮਝਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ, ਸਾਥੋਂ ਝੱਲਿਆ ਨਾ ਵਿਛੋੜਾ ਜਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ।
ਓ ਤੁਸੀਂ ਹੁਣ ਵਾਪਸ ਮੁੜ ਜਾਓ, ਸੇਵਾ ਵਿੱਚ ਜਾ ਕੇ ਜੁੜ ਜਾਓ, ਸੰਗਤ ਦਾ ਤੀਰਥ ਲਾਵੋ, ਸਤਿਗੁਰ ਦੀ ਹੁਣ ਬਾਣੀ ਗਾਵੋ। ਜਿਵੇਂ ਸਤਨਾਮ ਹਰੀ ਚੰਦ ਗਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ, ਸਾਥੋਂ ਝੱਲਿਆ ਨਾ ਵਿਛੋੜਾ ਜਾਵੇ, ਬ੍ਰਹਮ ਗਿਆਨੀ ਰਿਸ਼ੀ ਰਾਜ ਦਾ।
ਉੱਥੋਂ ਵਾਪਸ ਆ ਕੇ ਐਡੀ ਮਹਾਨ ਕਿਰਪਾ ਹੋਈ, ਅੱਜ ਥਾਂ ਥਾਂ ਤੇ ਉਹਨਾਂ ਦੀ ਕਿਰਪਾ ਦੇ ਨਾਲ ਠਾਠਾਂ ਬਣੀਆਂ। ਬਾਬਾ ਜੀ ਸਿਆੜ ਵਾਲਿਆਂ ਨੇ ਬਹੁਤ ਸਮਾਂ ਉਹਨਾਂ ਦੀ ਯਾਦ ਵਿੱਚ ਸਿਮਰਨ ਕੀਤਾ, ਫਿਰ ਹੌਲੀ ਹੌਲੀ ਸਤਸੰਗ ਲਾਉਣੇ ਸ਼ੁਰੂ ਕੀਤੇ। ਲੱਖਾਂ ਨਹੀਂ, ਕਰੋੜਾਂ ਦੀ ਤਦਾਦ 'ਚ ਦੁਨੀਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋੜੀ, ਬਾਣੀ ਪੜ੍ਹਨ ਲਾਈ, ਸੱਚ ਦਾ ਉਪਦੇਸ਼ ਦਿੱਤਾ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਬ੍ਰਹਮ ਗਿਆਨੀ, ਉਹਨਾਂ ਦੀ ਅੱਜ ਯਾਦ ਦੇ ਵਿੱਚ ਨਾਨਕਸਰ ਕਲੇਰਾਂ ਦੇ ਵਿੱਚ ਕਰੋੜਾਂ ਦੀ ਤਦਾਦ 'ਚ ਸੰਗਤਾਂ ਆ ਰਹੀਆਂ, ਕਿਉਂਕਿ ਉਹਨਾਂ ਨੇ ਸਿਮਰਨ ਐਡਾ ਪਿਆਰ ਨਾਲ ਕੀਤਾ, ਉੱਥੇ ਸਿਮਰਨ ਕੀਤਾ ਜਿੱਥੇ ਸਵਾਮੀ ਜੀ ਕਹਿੰਦੇ ਹੁੰਦੇ ਸੀ, ਇੱਕ ਵਾਰੀ ਵਾਹਿਗੁਰੂ ਕਹਿਣ ਦੇ ਨਾਲ ਅਰਬ ਵਾਰੀ ਫਲ ਮਿਲਦਾ, ਅਰਬ ਦਾ। ਸਮਝ ਗਏ ਨਾ ਗੱਲ ਤੁਸੀਂ? ਇੱਕ ਵਾਰੀ ਵਾਹਿਗੁਰੂ ਕਹੋ ਤੇ ਅਰਬ ਵਾਰੀ ਕਹਿਣ ਦਾ ਫਲ ਮਿਲਦਾ ਹੈ। ਉੱਥੇ ਗੁਰਮੁਖ ਅਵਸਥਾ ਹੁੰਦੀ, ਗੁਰਮੁਖ ਰੋਮ ਰੋਮ ਹਰ ਧਿਆਵੈ। ਉਸ ਅਵਸਥਾ ਤੇ ਜਾ ਕੇ ਇਹਨਾਂ ਨੇ ਮੂਲ ਮੰਤਰ ਦਾ ਜਾਪ ਕੀਤਾ। ਪਾਰ ਬ੍ਰਹਮ ਪਰਮੇਸ਼ਰ ਇਹਨਾਂ ਦੇ ਸਾਹਮਣੇ ਆ ਕੇ ਖੜ੍ਹ ਗਏ। ਜਿਵੇਂ ਕਿਸੇ ਸਮੇਂ ਧਰੂ ਨੇ ਪ੍ਰਗਟ ਕੀਤਾ ਸੀ ਨਾਰਾਇਣ ਨੂੰ। 5 ਸਾਲ ਦਾ ਧਰੂ ਸੀ ਤੇ ਉਹਨੇ ਐਸਾ ਸਿਮਰਨ ਕੀਤਾ, ਕਾਹਦੇ? ਸਵਾਸਾਂ ਨਾਲ। ਸਵਾਸਾਂ ਦਾ ਸਿਮਰਨ ਕੀਤਾ, ਸਾਰੀ ਆਬੋ ਹਵਾ ਬੰਦ ਕਰਕੇ ਸਿਰਫ ਧਿਆਨ 'ਚ ਰਹਿ ਗਏ। ਜੋ ਕਰਮ ਕਿਰਿਆ ਸੀ ਸਭ ਬੰਦ ਹੋ ਗਈਆਂ। ਹਵਾ ਹੀ ਖਾਨ ਪਾਨ, ਹਵਾ ਹੀ ਨੀਂਦ, ਹਵਾ ਹੀ ਸਰੀਰਕ ਕਿਰਿਆ ਸਾਰੀ ਹੋ ਗਈ। ਅਖੀਰ ਉਹਨਾਂ ਨੇ ਸਾਰੀ ਹਵਾ ਖਿੱਚ ਕੇ ਅੰਦਰ ਬੰਦ ਕਰ ਲਈ। ਇਹਨਾਂ ਨੇ ਵੀ ਕਲਯੁਗ ਦੀ ਜੋ ਹਨੇਰੀ ਸੀ, ਬਾਬਾ ਨੰਦ ਸਿੰਘ ਜੀ ਨੇ ਖਿੱਚ ਕੇ ਆਪਦੇ ਚਰਨਾਂ 'ਚ ਹੀ ਕਰ ਲਈ ਸਾਰੀ। ਜੋ ਵੀ ਪੁਰਸ਼ ਆਉਂਦਾ ਸੀ, ਸਤਵਾਦੀ ਬਣ ਜਾਂਦਾ ਸੀ ਇਹਨਾਂ ਦੇ ਚਰਨਾਂ 'ਚ। ਤੇ ਬੜੇ ਪਿਆਰ ਨਾਲ ਇਹਨਾਂ ਦੀ ਸਿਫਤ ਦੀ ਕਵਿਤਾ ਸੁਣੋ ਬਈ। ਅੱਜ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਸੰਸਾਰ ਦੇ ਉੱਤੇ ਸਦਾ ਜੈ ਜੈਕਾਰ ਹੈ। ਮੈਂ ਆਪਦੇ ਅੱਖੀਂ ਵੇਖੀ ਹੈ ਇਹ ਗੱਲ ਬਈ ਕਿਤੇ ਵੀ ਇਹਨਾਂ ਦੀ ਯਾਦ ਵਿੱਚ ਕੋਈ ਗੁਰਮੁਖ ਇਹਨਾਂ ਦਾ ਨਾਂ ਲੈ ਕੇ ਬਹਿ ਜੇ ਤੇ ਉੱਥੇ ਥੋੜੇ ਦਿਨਾਂ 'ਚ ਹੀ ਠਾਠ ਬਣ ਜਾਂਦੀ ਹੈ। ਇਹਨਾਂ ਦੀ ਐਸੀ ਕਿਰਪਾ ਹੋ ਗਈ ਬਈ ਜਾਨਵਰ ਵੀ ਜੰਗਲਾਂ ਦੇ ਵਿੱਚ ਇਹਨਾਂ ਦਾ ਜਸ ਗਾਉਂਦੇ ਆ। ਤੇ ਬੜੇ ਪਿਆਰ ਨਾਲ ਕਵਿਤਾ ਸੁਣੋ। ਅੱਜ ਉਹਨਾਂ ਦੀ ਬਰਸੀ ਦਾ ਪ੍ਰੋਗਰਾਮ ਚੱਲ ਰਿਹਾ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨਾਨਕਸਰ ਵਿੱਚ ਆ ਰਹੀਆਂ ਤੇ ਮੈਂ ਆਪ ਗਿਆ ਸੀ ਦਰਸ਼ਨ ਕਰਨ, ਫਿਰ ਮੈਂ ਟੇਕ ਰੱਖੀ ਉੱਥੇ, ਧੰਨ ਬਾਬਾ ਨੰਦ ਸਿੰਘ ਜੀ, ਸਾਰਾ ਜਗਤ ਤੁਸਾਂ ਦਾ ਜਸ ਗਾਵੇ। ਅੱਜ ਸਾਰਾ ਸੰਸਾਰ, ਦੁਨੀਆ ਨੇ ਤਾਂ ਗਾਉਣਾ ਸਰੀਰਕ ਲੋਕਾਂ ਨੇ, ਜਾਨਵਰ ਵੀ ਉਹਨਾਂ ਦਾ ਜਸ ਗਾਉਂਦੇ ਆ, ਹਵਾ ਵੀ ਗਾਉਂਦੀ ਹੈ, ਧਰਤੀ ਆਕਾਸ਼ ਵੀ ਉਹਨਾਂ ਦਾ ਜਸ ਗਾਉਂਦੀ ਹੈ। ਬੜੇ ਪਿਆਰ ਨਾਲ ਕਵਿਤਾ ਸੁਣੋ।